ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਆ ਇਹ ਘੜਾ ਤੇ ਇਹ ਇਹਦਾ ਢੱਕਣ ਜਿਹਨੂੰ ਚੱਪਣੀ ਕਹਿੰਦੇ ਆ। ਤੇ ਹੁਣ ਤੁਹਾਨੂੰ ਪਤਾ ਗਰਮੀ ਪੂਰੀ ਪੈ ਰਹੀ ਆ ਤੇ ਆਪਾਂ ਨੂੰ ਠੰਡੇ ਪਾਣੀ ਦੀ ਲੋੜ ਹੈ ਤੇ ਫਰਿੱਜ ਦਾ ਪਾਣੀ ਤੁਸੀਂ ਨਾ ਪੀਆ ਕਰੋ, ਜ਼ਿਆਦਾਤਰ ਘੜੇ ਦਾ ਹੀ ਪਾਣੀ ਵਧੀਆ ਸਿਹਤ ਵਾਸਤੇ, ਘੜੇ ਦਾ ਪਾਣੀ ਪੀਆ ਕਰੋ। ਪਿਛਲੀਆਂ ਗਰਮੀਆਂ 'ਚ ਵੀ ਆਪਾਂ ਘੜਾ ਲਿਆਂਦਾ ਸੀ, ਉਦੋਂ ਆਪਾਂ ਵੱਡਾ ਘੜਾ ਲਿਆਂਦਾ ਸੀ ਤੇ ਹੁਣ ਆਪਾਂ ਇਹ ਛੋਟਾ ਲਿਆਂਦਾ ਵਾ। ਇਹ ਆਪਾਂ ਉੱਪਰ ਰੱਖਿਆ ਕਰਾਂਗੇ, ਆਪਾਂ ਆਪਣੇ ਵਾਸਤੇ ਲੈ ਕੇ ਆਂਦਾ ਵਾ। ਤੇ ਇਹਨੂੰ ਆਪਾਂ ਕਿਸ ਤਰ੍ਹਾਂ ਸ਼ੁਰੂ ਚਾਲੂ ਕਰਨਾ, ਘੜੇ ਨੂੰ ਕਿਵੇਂ ਭਰਨਾ ਵਾ, ਪਹਿਲਾਂ ਆਪਾਂ ਇਹਨੂੰ ਭਿਓਵਾਂਗੇ ਤਿੰਨ ਚਾਰ ਘੰਟੇ। ਇਹਨੂੰ ਆਪਾਂ ਅਜੇ ਭਿਉਂ ਦਿੰਨੇ ਆ ਤੇ ਅੱਗੇ ਆਪਾਂ ਇਹਨੂੰ ਧੋਵਾਂਗੇ ਤੇ ਕਿਹੜੀ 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 ਚੀਜ਼ ਪਾ ਕੇ ਆਪਾਂ ਇਹਨੂੰ ਧੋਨੇ ਆ, ਇਹ ਅੱਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਤੇ ਵੀਡੀਓ ਦੇ ਵਿੱਚ ਬਣੇ ਰਹੋ। ਇਹਨੂੰ ਆਪਾਂ ਭਿਉਂ ਦਿੰਨੇ ਆ ਖੁੱਲੇ ਪਾਣੀ 'ਚ ਤੇ ਆਜੋ ਬਾਅਦ ਵਿੱਚ ਤੁਹਾਨੂੰ ਦੱਸਾਂਗੇ ਵੀ ਇਹਨੂੰ ਆਪਾਂ ਕਿਸ ਤਰ੍ਹਾਂ ਧੋਣਾ ਵਾ। ਤੇ ਆਪਾਂ ਇਹ ਖੁੱਲੇ ਟੱਬ 'ਚ ਪਾਣੀ ਲੈ ਲਿਆ ਤੇ ਇਹਨੂੰ ਇਹਦੇ ਵਿੱਚ ਆਪਾਂ ਭਿਉਂ ਦਾਂਗੇ। ਇਹ ਕਈ ਘੰਟੇ ਆਪਾਂ ਇਹਨੂੰ ਤਿੰਨ ਚਾਰ ਘੰਟੇ ਭਿਓਵਾਂਗੇ ਤੇ ਬਾਅਦ ਵਿੱਚ ਫਿਰ ਆਪਾਂ ਕਿਸ ਤਰ੍ਹਾਂ ਇਹਨੂੰ ਅੱਗੇ ਇਹਨੂੰ ਕਿਸ ਕਿਸ ਚੀਜ਼ ਦੇ ਨਾਲ ਧੋਣਾ ਵਾ ਤੁਹਾਨੂੰ ਦੱਸਾਂਗੇ। ਇਹਨੂੰ ਹੁਣ ਆਪਾਂ ਭਿੱਜਿਆ ਰਹਿਣ ਦਿੰਨੇ ਆ, ਥੋੜਾ ਪਾਣੀ ਆਪਾਂ ਹੋਰ ਪਾ ਦਾਂਗੇ, ਚੰਗੀ ਤਰ੍ਹਾਂ ਘੜਾ ਆਪਣਾ ਭਿੱਜ ਜੂਗਾ। ਤੇ ਆ ਵੇਖੋ ਆਪਾਂ ਪਾਣੀ ਪੂਰਾ ਭਰਤਾ, ਘੜਾ ਆਪਣਾ ਪੂਰਾ ਡੁੱਬ ਗਿਆ ਵਾ। ਤੇ ਇਹ ਹੁਣ ਆਪਾਂ ਭਿੱਜਾ ਰਹਿਣ ਦਾਂਗੇ ਤਿੰਨ ਚਾਰ ਘੰਟੇ ਤੇ ਬਾਅਦ ਵਿੱਚ ਤੁਹਾਨੂੰ ਦੱਸਾਂਗੇ ਆਪਾਂ ਅੱਗੇ ਕੀ ਕਰਨਾ ਤੇ ਵੀਡੀਓ 'ਚ ਬਣੇ ਰਹੋ। ਆ ਲਓ ਜੀ, ਘੜਾ ਆਪਣਾ ਪੂਰਾ ਚਾਰ ਘੰਟੇ ਭਿੱਜ ਗਿਆ ਤੇ ਇਹਨੂੰ ਆਪਾਂ ਹੁਣ ਕੱਢ ਲਾਂਗੇ। ਇਹ ਪਾਣੀ ਆਪਾਂ ਸਾਰਾ ਹੀ ਬਾਕੀ ਗਮਲਿਆਂ ਨੂੰ ਪਾਵਾਂਗੇ। ਘੜੇ ਦਾ ਅਸਰ ਇਸ ਪਾਣੀ ਦੇ ਵਿੱਚ ਹੈਗਾ ਵਾ, ਇਹ ਆਪਾਂ ਬੂਟਿਆਂ ਨੂੰ ਪਾ ਦਾਂਗੇ। ਤੇ ਹੁਣ ਅਗਲਾ ਪ੍ਰੋਸੈਸ ਕਰਦੇ ਆ ਆਪਾਂ ਘੜੇ ਨੂੰ ਧੋਣ ਦਾ। ਇਹ ਘੜੇ ਦੇ ਪਾਣੀ ਦੇ ਬਹੁਤ ਫਾਇਦੇ ਆ, ਤੁਸੀਂ ਜਾਣਦੇ ਹੀ ਹੋ, ਤੁਹਾਨੂੰ ਪਤਾ ਹੀ ਹੈ ਕਿ ਘੜੇ ਦੇ ਪਾਣੀ ਦਾ ਤੇ ਫਰਿੱਜ ਫਰਿੱਜ ਦੇ ਪਾਣੀ ਦਾ ਕੀ ਫਰਕ ਆ। ਪਿੱਛੇ ਲੋਕੀ ਘੜੇ ਦਾ ਪਾਣੀ ਪੀਂਦੇ ਸੀ ਤੇ ਬਹੁਤ ਤੰਦਰੁਸਤ ਰਹਿੰਦੇ ਸੀ, ਮਿੱਟੀ ਨਾਲ ਜੁੜੇ ਹੁੰਦੇ ਸੀ। ਤੇ ਤੁਸੀਂ ਮਿੱਟੀ ਨਾਲ ਜੁੜੋ, ਘੜੇ ਦਾ ਪਾਣੀ ਪੀਆ ਕਰੋ, ਫਰਿੱਜ ਦਾ ਪਾਣੀ ਨਾ ਪੀਆ ਕਰੋ। ਜ਼ਿਆਦਾਤਰ ਆਪਾਂ ਆਪਣੀ ਮਿੱਟੀ ਨਾਲ ਜੁੜੀਏ, ਕਿਉਂਕਿ ਪਿੱਛੇ ਭੜਪੂੰਜੇ ਲੋਕ ਜਿਹੜੇ ਕਣਕ ਵੱਢ ਵਾਢਿਆਂ ਨੂੰ ਪਿੱਛੇ ਪਿੱਛੇ ਪਾਣੀ ਘੜੇ ਦੇ ਵਿੱਚ ਪਾ ਕੇ ਪਿਆਉਂਦੇ ਹੁੰਦੇ ਸੀ। ਜਿਹੜੇ ਕਣਕ ਵੱਢਦੇ ਸੀ ਤੇ ਉਹਨਾਂ ਦੇ ਪਿੱਛੇ ਪਿੱਛੇ ਪਾਣੀ ਘੜੇ 'ਚ ਪਾ ਕੇ ਹੀ ਲੈ ਕੇ ਜਾਂਦੇ ਤੇ ਘੜੇ ਦਾ ਪਾਣੀ ਉਹ ਪੀ ਕੇ ਤੇ ਵੇਖ ਲਓ ਕਿੰਨੀ ਵਾਢੀ ਕਰਦੇ ਸੀ, ਕਿੰਨੀ ਉਹਨਾਂ ਦੇ ਵਿੱਚ ਤਾਕਤ ਹੁੰਦੀ ਸੀ, ਕਿੰਨੀ ਤੰਦਰੁਸਤ ਤੰਦਰੁਸਤੀ ਹੁੰਦੀ ਸੀ। ਇਹ ਕਿਉਂਕਿ ਘੜੇ ਦੇ ਪਾਣੀ ਨਾਲ ਜੁੜੇ ਹੋਏ ਸੀਗੇ। ਘੜੇ ਦੇ ਪਾਣੀ ਦੇ ਬਹੁਤ ਫਾਇਦੇ ਆ ਤੇ ਬਹੁਤ ਗੁਣ ਆ, ਤੁਸੀਂ ਜਾਣਦੇ ਹੀ ਹੋ, ਮੇਰੇ ਨਾਲੋਂ ਜ਼ਿਆਦਾ ਸਿਆਣੇ ਜੇ। ਆਜੋ ਆਪਾਂ ਇਹਨੂੰ ਧੋ ਲੈਂਦੇ ਆ ਤੇ ਧੋਵਾਂਗੇ ਕਾਹਦੇ ਨਾਲ ਇਹ ਤੁਹਾਨੂੰ ਦੱਸਦੇ ਆ। ਘੜਾ ਧੋਣ ਵਾਸਤੇ ਆਪਾਂ ਇਹ ਇੱਕ ਬੇਕਿੰਗ ਸੋਡਾ ਲਿਆ ਤੇ ਇਹ ਆਪਾਂ ਲਿਆ ਲੂਣ ਇਹਦੇ ਨਾਲ ਆਪਾਂ ਘੜੇ ਨੂੰ ਚੰਗੀ ਤਰ੍ਹਾਂ ਬਾਹਰੋਂ ਬਾਹਰੋਂ ਸਾਫ਼ ਕਰਾਂਗੇ, ਕਿਉਂਕਿ ਇਹਦੇ ਜਿਹੜੇ ਸੈੱਲ ਆ ਉਹ ਚੰਗੀ ਤਰ੍ਹਾਂ ਖੁੱਲ ਜਾਣ ਤੇ ਪਾਣੀ ਠੰਡਾ ਰਵੇ। ਤੇ ਵਿੱਚੋਂ ਤੇ ਆਪਾਂ ਘੱਟ ਧੋਵਾਂਗੇ ਤੇ ਬਾਹਰੋਂ ਇਹਨੂੰ ਰਗੜ ਕੇ ਧੋਵਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਦਾ ਇੱਕ ਬੁਰਸ਼ ਲੈ ਲਿਓ, ਇਹ ਤੇ ਥੋੜਾ ਜਿਹਾ ਬੇਕਿੰਗ ਸੋਡਾ ਪਾ ਲਾਂਗੇ, ਥੋੜਾ ਜਿਹਾ ਆਪਾਂ ਲੂਣ ਪਾ ਲਾਂਗੇ ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਮਲ ਮਲ ਕੇ ਇਹਨੂੰ ਧੋਣਾ ਵਾ। ਇਹਦੇ ਵਿੱਚ ਥੋੜਾ ਜਿਹਾ ਪਾਣੀ, ਇਹਦੇ ਵਿੱਚ ਆਪਾਂ ਅੰਦਰ ਵੀ ਬੇਕਿੰਗ ਸੋਡਾ ਪਾਵਾਂਗੇ ਇੰਨਾ ਕੁ, ਤੇ ਤੇ ਇਹ ਲੂਣ ਪਾਵਾਂਗੇ ਆਪਾਂ। ਇਹਨੂੰ ਅੰਦਰੋਂ ਵੀ ਚੰਗੀ ਤਰ੍ਹਾਂ ਇੱਕ ਵਾਰੀ ਧੋ ਦਾਂਗੇ, ਅੰਦਰੋਂ ਬਾਹਰੋਂ ਇਹ ਚੰਗੀ ਤਰ੍ਹਾਂ ਸਾਫ਼ ਹੋ ਜੇ, ਇਹਦੇ ਸੈੱਲ ਜਿਹੜੇ ਉਹ ਸੇਕ ਆ ਉਹ ਖੁੱਲ ਜਾਣ ਤੇ ਪਾਣੀ ਠੰਡਾ ਬਹੁਤ ਰਹੂਗਾ, ਫਰਿੱਜ ਨਾਲੋਂ ਜ਼ਿਆਦਾ ਪਾਣੀ ਠੰਡਾ ਰਹੂਗਾ। ਇਸ ਤਰੀਕੇ ਨਾਲ ਘੜਾ ਧੋ ਕੇ ਲਾਓਗੇ ਤੇ ਇਹਦੀ ਚੰਗੀ ਤਰ੍ਹਾਂ ਲੂਣ ਦੇ ਨਾਲ ਮਾਲਿਸ਼ ਕਰੋ, ਓਨਾ ਹੀ ਪਾਣੀ ਠੰਡਾ ਹੋਊਗਾ ਜਿੰਨੀ ਇਹਦੀ ਲੂਣ ਦੇ ਨਾਲ ਮਾਲਿਸ਼ ਕੀਤੀ ਜਾਊਗੀ। ਨਾਲ ਹੀ ਇਹਦਾ ਢੱਕਣ ਧੋ ਲਾਂਗੇ, ਜਿਹਨੂੰ ਚੱਪਣੀ ਬੋਲਦੇ ਆ ਸਾਡੇ, ਤੁਹਾਡੇ ਇਹਨੂੰ ਕੀ ਬੋਲਦੇ ਆ ਕਮੈਂਟ ਕਰਕੇ ਦੱਸਿਓ। ਇਹ ਚੰਗੀ ਤਰ੍ਹਾਂ ਆਪਾਂ ਅੰਦਰੋਂ ਬਾਹਰੋਂ ਰਗੜ ਲਿਆ ਘੜਾ ਤੇ ਹੁਣ ਆਪਾਂ ਇਹਨੂੰ ਧੋਵਾਂਗੇ ਖੁੱਲੇ ਪਾਣੀ ਦੇ ਨਾਲ। ਆ ਵੇਖੋ, ਘੜਾ ਆਪਾਂ ਚੰਗੀ ਤਰ੍ਹਾਂ ਧੋ ਲਿਆ ਵਾ, ਧੋ ਕੇ ਸਾਫ਼ ਕਰ ਲਿਆ। ਹੁਣ ਇਹਨੂੰ ਆਪਾਂ ਭਰਾਂਗੇ ਆਰਓ ਦੇ ਪਾਣੀ ਨਾਲ। ਆਰਓ ਦਾ ਪਾਣੀ ਵੈਸੇ ਸਿੱਧਾ ਪੀਣਾ ਤੇ ਉਹ ਹਾਨੀਕਾਰਕ ਹੈ, ਤੇ ਇਹਦੇ ਘੜੇ 'ਚ ਪਾ ਕੇ ਤੇ ਚਾਰ ਪੰਜ ਘੰਟੇ ਪਿਆ ਰਵੇ ਤੇ ਫਿਰ ਅਲਕਾਲੈਨ ਹੋ ਜਾਂਦਾ, ਫਿਰ ਆਪਣੇ ਪੀਣ ਯੋਗ ਹੋ ਜਾਂਦਾ। ਇਹਨੂੰ ਆਪਾਂ ਹੁਣ ਘੜੇ ਨੂੰ ਭਰ ਲੈਂਦੇ ਆ ਤੇ ਘੜਾ ਆਪਣਾ ਭਰ ਗਿਆ ਵੇਖੋ, ਇਹਨੂੰ ਆਪਾਂ ਉੱਪਰੋਂ ਢੱਕ ਦਾਂਗੇ। ਇਹ ਚਾਰ ਪੰਜ ਘੰਟੇ ਆਪਾਂ ਇਹਦੀ ਵੇਟ ਕਰਾਂਗੇ ਠੰਡਾ ਪਾਣੀ ਹੋਣ ਤੇ, ਤੇ ਫਿਰ ਆਪਾਂ ਇਹਨੂੰ ਫਿਰ ਆਪਾਂ ਠੰਡਾ ਪਾਣੀ ਪੀਵਾਂਗੇ। ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।